ਹਾਂਜੀ ਦੋਸਤੋ, ਇੱਧਰ ਪਿੰਡ ਮੱਲੇ ਵਾਲਾ ਤੇ ਇੱਧਰ ਪਿੱਛੇ ਨੇਜਾ ਡੇਲਾ। 4-5-5 ਫੁੱਟ ਉੱਤਰ ਗਿਆ ਖਾਰਾ ਤੇ ਭਮੀਰੀਆਂ ਖਾਂਦਾ ਹੈਗਾ ਇਹ ਮੇਨ ਪੂਰੀ। ਪਾਣੀ ਨੇ ਆਪਦੀ ਸ਼ਕਤੀ ਦਿਖਾਉਂਦਾ ਸੀ ਇੱਥੋਂ ਦੀ। ਆ ਦੇਖ, ਆਹ ਘਾਰਾ ਤਾਂ ਪਾਈ ਦਿੱਤਾ ਸੀ ਨਾ ਇੰਨਾ। ਇਹ ਝੋਨਾ ਭਾਈ ਨਿੱਸਰ ਗਿਆ ਸੀ। ਆ ਦੇਖ, ਕੀ ਆ ਵੀ ਨਾਲੀ ਦਾ ਪਾਣੀ ਦੁਬਾਰੇ ਨਾ ਇੱਧਰ ਆ ਜੇ। ਇਹ ਕਿੰਨਾ ਕੁ ਪਾਣੀ ਕੱਢਣਾ ਸੀ ਰਫ਼ਤਾਰ ਨਾਲ ਵੀਰਾਂ ਨੇ ਕੱਢਤਾ ਹੋਊ, ਆਪੇ ਟੁੱਟ ਗਿਆ ਹੋਊ ਇਹ, ਕਿਉਂਕਿ ਆ ਵੱਡਾ ਘਾਰਾ ਪਾਇਆ ਇੱਥੋਂ ਦੀ। ਹੋ ਸਕਦਾ ਇਹਦੇ ਵਿੱਚ ਆ ਲਾਈਟ ਹੋਵੇ ਤਾਰਾਂ 'ਚ। ਹੁਣ ਵੀਰਾਂ ਨੇ ਆਖਦੇ ਆਸ਼ੇ ਦਾ ਟ੍ਰੇਨ ਇੰਜਣ ਪਿਆ। ਤੇ ਨੇਜੇ ਡੇਲੇ ਦੇ ਕਿਹੜੇ ਵਾਹਣ ਆ, ਹਾਂ ਸੜਕ ਤੋਂ ਪਰਾਂ, ਇਹ ਵੀ ਤੁਹਾਨੂੰ ਦਿਖਾ ਕੇ ਲਿਆਉਣਾ ਪਹਿਲਾਂ ਮੈਂ। ਹਾਂਜੀ ਦੋਸਤੋ, ਕਿਹੜਾ ਤੁਹਾਨੂੰ ਉਦੋਂ ਮੈਂ ਪਹਿਲਾਂ ਜ਼ਿਕਰ ਕੀਤਾ ਸੀ ਪਿਛਲੇ ਬਲੌਗ 'ਚ ਨਾ, ਕਿਹੜਾ ਭਨਿਆਰੀ ਤੋਂ ਬੰਨਾ ਟੁੱਟਿਆ ਸੀ ਨਾ, ਉਹ ਪਾਣੀ ਭਾਈ ਇੱਥੇ ਨੇਜੇ ਡੇਲੇ ਆ ਕੇ ਲੱਗ ਗਿਆ ਸੀ ਸਾਰਾ। ਤੇ ਉਹ ਝੋਨਾ ਉਸ ਨੇ ਸਾਰਾ ਖਤਮ ਕਰਤਾ। ਇੱਥੇ ਕਾਫੀ ਹਜ਼ਾਰਾਂ ਏਕੜ ਹੋਣਗੇ ਖਰੇ ਇਹ, ਕਿਉਂਕਿ ਪਿਛਲੇ ਪਿੰਡਾਂ ਦੇ ਵੀ ਵਾਹਣ ਹੈਗੇ ਨੇ ਇਹ ਨਾਲ ਬੰਨੇ ਦੇ ਨਾਲ ਨਾਲ। ਤੇ ਆਹ ਨੇਜੇ ਡੇਲੇ ਦੇ ਆਹ ਦੇ ਨਿਸਰਿਆ ਖੜਾ ਸੀ ਭਾਈ ਝੋਨਾ ਸਾਰਾ ਇਹ। ਤੁਹਾਨੂੰ ਇੱਥੋਂ ਕਰਕੇ ਦਿਖਾਵਾਂ। ਆਹ ਦੇਖ, ਇਹ ਝੋਨਾ ਭਾਈ ਨਿਸਰ ਗਿਆ ਸੀ। ਆਹ ਦੇਖ, ਤੇ ਹਜੇ ਵੀ ਪਾਣੀ ਇਹਦੇ ਵਿੱਚ ਘੱਟੋ ਘੱਟ 2-2, 2.5-2.5 ਫੁੱਟ ਖੜਾ, ਕਿਉਂਕਿ ਤੁਹਾਨੂੰ ਪਤਾ ਹੀ ਇੰਨਾ ਕੱਦ ਹੁੰਦਾ ਝੋਨੇ ਦਾ, ਤੇ ਨੀਵੇਂ ਥਾਵਾਂ 'ਚ ਨੀਵਾਂ ਹੋਊਗਾ। ਤੇ ਇਹ ਸੜਕ ਨਾਲ ਲੱਗ ਗਿਆ ਸੀ ਪਾਣੀ, ਤੇ ਇਹ ਝੋਨਾ ਖਤਮ ਹੀ ਸਮਝੋ, ਕਿਉਂਕਿ ਇਹ 'ਚੋਂ ਮੁਸਕ ਮਾਰੀ ਜਾਂਦੀ ਹੈ ਇਸ ਟਾਈਮ। ਗਲ ਗਿਆ, ਸੜ ਗਿਆ ਤੇ ਨਿਸਰਿਆ ਹੋਇਆ ਝੋਨਾ। ਬਾਕੀ ਤਾਂ ਦਾਣੇ ਤਾਂ ਗਲ ਹੀ ਗਏ ਹੋਣਗੇ ਖਰੇ, ਕੰਮ ਦੇ ਤਾਂ ਹੈ ਨਹੀਂ, ਕਿਉਂਕਿ ਇਹਦੀ ਕੁਆਲਿਟੀ ਖਤਮ ਹੋ ਗਈ ਹੋਊਗੀ ਹੁਣ। ਇਹ ਨੇਜੇ ਡੇਲੇ ਦੇ ਵਾਹਣ ਆ ਭਾਈ, ਆਹ ਸਾਰੇ ਵਾਹਣ ਨੇਜੇ ਡੇਲੇ ਦੇ ਹੋਣਗੇ, ਕਿਉਂਕਿ ਇਹ ਬੰਨੇ ਦੇ ਨੇਜੇ ਡੇਲੇ ਵਾਲੀ ਸਾਈਡ ਹੈਗੀ ਆ। ਸਾਹਮਣੇ ਪਿੰਡ ਨੇਜਾ ਡੇਲਾ ਹੈਗਾ ਤੇ ਇੱਧਰਲੇ ਪਾਸੇ ਮੱਲੇ ਵਾਲਾ ਸੀ। ਤੇ ਝੋਨੇ ਭਾਈ ਸਾਰੇ ਖਤਮ ਹੋ ਗਏ ਵਿਚਾਰਿਆਂ ਦੇ। ਤੇ ਉਹ ਵੀਰਾਂ ਦਾ ਕਣਕ ਦੇਖੋ ਯਾਰ, ਕਹਿੰਦਾ ਬੱਤ ਜੀ ਆ ਗਈ ਤਾਂ ਦੇਖੋ ਬੀਜ ਦਾਂਗੇ। ਬਾਕੀ ਉਹ ਵੀਰ ਇੱਥੇ ਬੈਠਾ, ਉਹ ਦੱਸਦਾ ਸੀ, ਕਹਿੰਦਾ ਵੱਡੀਆਂ ਵੱਡੀਆਂ ਮੋਟਰਾਂ ਲਾ ਕੇ ਨਾ ਪਿੱਛੇ, ਉੱਥੇ ਮੋਟਰਸਾਈਕਲ ਨਹੀਂ ਆਉਂਦਾ, ਨਹੀਂ ਮੈਂ ਜਾਂਦਾ ਸੀ। ਕਹਿੰਦਾ ਕਿਉਂਕਿ ਰਸਤੇ ਦੇ ਵਿੱਚ ਖਤਰਾ ਹੈ ਥੋੜ੍ਹਾ ਜਿਹਾ, ਉਹ ਬੰਨਾ ਪਾਟ ਗਿਆ, ਬੰਦਾ ਤੁਰ ਕੇ ਹੀ ਮਸਾਂ ਲੰਘਦਾ ਹੈਗਾ ਇੱਧਰ। ਨਹੀਂ ਮੈਂ ਤੁਹਾਨੂੰ ਲਾਜ਼ਮੀ ਦਿਖਾ ਕੇ ਲਿਆਉਂਦਾ। ਉਹ ਮੋਟਰਾਂ ਨਾਲ ਚੱਕ ਚੱਕ ਕੇ ਨਾ ਇਹ ਚੋਂ ਪਾਣੀ ਉਹ ਨਾਲੀ 'ਚ ਸਿੱਟੀ ਜਾਂਦੇ ਆ। ਇੱਕ ਤੁਹਾਨੂੰ ਮੈਂ ਜ਼ਿਕਰ ਕੀਤਾ ਸੀ ਉਦੋਂ ਪਿਛਲੇ ਬਲੌਗ 'ਚ ਵੀ ਆਹ ਬੰਨਾ ਹੇ ਗਿਆ, ਉਹ ਤੇੜਾਂ ਵਾਲਾ ਦਿਖਾਇਆ ਸੀ ਨਾ ਕਿਹੜਾ, ਬਈ ਨਾਲੀ ਦਾ ਪਾਣੀ ਨਾਲੀ 'ਚ ਹੀ ਪਊਗਾ, ਉਹ ਆਹ ਦਿਖਾਇਆ ਸੀ ਤੁਹਾਨੂੰ। ਆਹ ਭਨਿਆਰੀ ਵਾਲਾ ਪਾਣੀ ਹੈ, ਆਹ ਬਾਈ ਨਾਲੀ ਦਾ ਹੈਗਾ। ਨਾਲੀ ਹੁਣ ਕਾਫੀ ਉਤਰ ਗਈ ਕਰ 4-4 ਫੁੱਟ। ਆਹ ਬੰਨਾ ਟੁੱਟ ਗਿਆ ਸੀ ਉਦੋਂ, ਦੇਖ ਕਿਹੜੇ ਅਸੀਂ ਤੁਹਾਨੂੰ ਤੇੜਾਂ ਦਿਖਾਈਆਂ ਸੀਗੀਆਂ। ਇਹ ਆਹ ਬੰਨਾ, ਆਹ ਦੇਖ, ਇਹ ਦੁਬਾਰੇ ਵੀਰਾਂ ਨੇ ਖੈਰ ਹੁਣ ਬੰਦ ਕਰਤਾ, ਕੀ ਆ ਵੀ ਨਾਲੀ ਦਾ ਪਾਣੀ ਦੁਬਾਰੇ ਨਾ ਇੱਧਰ ਆ ਜੇ। ਇਹ ਕਿੰਨਾ ਕੁ ਪਾਣੀ ਕੱਢਣਾ ਸੀ ਰਫ਼ਤਾਰ ਨਾਲ ਵੀਰਾਂ ਨੇ ਕੱਢਤਾ ਹੋਊ, ਆਪੇ ਟੁੱਟ ਗਿਆ ਹੋਊ ਖਰ ਇਹ, ਕਿਉਂਕਿ ਉਦੋਂ ਹੀ ਪਾਟ ਗਿਆ ਸੀ ਇੱਥੋਂ ਇਹ ਇੰਨਾ। ਆਹ ਇੱਥੋਂ ਦਿਖਾਵਾਂ ਮੈਂ ਤੁਹਾਨੂੰ, ਇਹ ਬੰਨਾ ਪੂਰਾ ਨੀਵਾਂ ਹੋ ਗਿਆ ਹੁਣ। ਇੱਥੋਂ ਦੀ ਨਾ, ਇੱਥੋਂ ਦੀ ਆਹ ਦੇ ਖਾਈ ਹੈ ਕਿਹੜੀ, ਆਹ ਪੈ ਗਿਆ ਸੀ, ਵੱਡਾ ਪਾੜ ਪੈ ਗਿਆ ਸੀ। ਆਹ ਦੇ ਇੱਥੇ ਮਸ਼ੀਨਾਂ ਮਸ਼ੂਨਾਂ ਨਾਲ ਮਤਲਬ ਮਿੱਟੀ ਸਿੱਟੀ ਹੈ ਵੀਰਾਂ ਨੇ, ਇੱਥੋਂ ਬੰਦ ਕੀਤਾ ਹੈ ਦੁਬਾਰੇ। ਆਹ ਦੇ ਇੱਥੋਂ ਪੂਰੀ ਉੱਚੀ ਪਹੀ ਆ ਗਈ। ਤੇ ਆਹ ਦੇਖ ਇੱਥੋਂ ਕਿੰਨਾ ਨੀਵਾਂ ਹੈਗਾ ਆਹ, ਇੱਕੇ ਦਮ ਘੱਟੋ ਘੱਟ 6-7 ਫੁੱਟ ਨੀਵਾਂ ਆਹ ਬੰਨਾ ਉਹਦੇ ਨੂੰ ਆਹ।
ਤੇ ਦੁਬਾਰੇ ਬੰਦ ਕੀਤਾ। ਕਈ ਵਾਰੀ ਨਾਲੀ ਦਾ ਪਾਣੀ ਕਹਿੰਦੇ ਪਿੱਛੋਂ ਰਫ਼ਤਾਰ ਹੋਰ ਹੋ ਜਾਂਦੀ ਹੈ, ਵੀ ਕਿੰਨਾ ਕੁ ਨਿਕਲਣਾ ਸੀ ਉਹਨਾਂ ਕੱਢਤਾ, ਕਿਉਂਕਿ ਇਹਦੇ ਲੇਵਲ ਬਰਾਬਰ ਹੋ ਗਿਆ। ਜੇ ਨਾਲੀ ਹੋਰ ਬਹਿ ਗਈ ਥੱਲੇ, ਫਿਰ ਇਹ ਖਾਈ ਪੱਟ ਕੇ ਇੱਥੋਂ ਦੀ ਪਾਣੀ ਸਾਰਾ ਕੱਢਣਾ ਸੌਖਾ ਹੋ ਜੂਗਾ ਆਹ ਵਾਹਣ ਵਾਲਿਆਂ ਨੂੰ, ਵੀਰਾਂ ਨੂੰ। ਘੱਟੋ ਘੱਟ ਵੀ ਝੋਨਾ ਤਾਂ ਖਤਮ ਹੋ ਗਿਆ, ਕਣਕ ਤਾਂ ਸੌਖੀ ਬੀਜ ਲੈਣਗੇ ਵਿਚਾਰੇ ਯਾਰ। ਤੇ ਨਾਲੀ ਹਜੇ ਉਤਰਦੀ ਜਾਂਦੀ ਹੈ ਕਰ, ਚੱਲ ਸ਼ੁਕਰ ਆ ਹਜੇ ਵੀ ਉਤਰ ਜੇ, ਕਿਉਂਕਿ ਕਿਹੜੇ ਵਾਹਣਾਂ ਦੇ ਵਿੱਚ ਪਾਣੀ ਖੜ੍ਹੇ ਆ ਨਾ, ਉਹ ਕੱਢਣੇ ਸੌਖੇ ਹੋ ਜਾਣਗੇ ਸਾਰੇ ਭਰਾਵਾਂ ਨੂੰ, ਵੀ ਘੱਟੋ ਘੱਟ ਕਣਕ ਤਾਂ ਖੈਰ ਸੁੱਖ ਨਾਲ ਬੀਜ ਲਗੇ। ਤੇ ਜੇ ਪਾਣੀ ਨਿਕਲੂਗਾ ਤਾਂ ਬੱਤ ਆਊਗੀ, ਤੇ ਜੇ ਬੱਤ ਆਊਗੀ ਤਾਂ ਕਣਕ ਬੀਜੂਗੀ। ਆਹ ਨੁਕਸਾਨ ਸਭ ਤੋਂ ਵੱਡਾ ਹੋ ਗਿਆ। ਬਾਕੀ ਹਜੇ ਕੋਠੇ ਮੋਟਰਾਂ ਦਾ ਕੁਛ ਨਹੀਂ ਕਹਿ ਸਕਦੇ, ਹੋ ਸਕਦਾ ਕਿਹੜੀਆਂ ਕੰਨੀਆਂ ਤੇ ਮੋਟਰਾਂ ਕਿਵੇਂ ਉਹ ਸੜਕ ਨਾਲ ਉਹ ਬਚ ਗਈਆਂ ਹੋਣਗੀਆਂ ਖੈਰ, ਕਿਉਂਕਿ ਉਹਨਾਂ ਦੇ ਲੇਵੇ 2-2 ਫੁੱਟ ਪਾਣੀ ਮਸਾਂ ਲੱਗਿਆ ਹੋਊਗਾ। ਕਿਹੜੀਆਂ ਜਮੇ ਵਿੱਚ ਸੈਂਟਰ 'ਚ ਆ ਗਈਆਂ ਨਾ, ਉਹ ਤਾਂ ਬਾਈ ਯਾਰ ਨਵੇਂ ਬੋਰ ਕਰਨੇ ਪੈਣਗੇ, ਹੋ ਸਕਦਾ ਮੋਟਰਾਂ ਹੀ ਵਿੱਚ ਫਸ ਗਈਆਂ ਹੋਣ। ਤੇ ਆਹ ਤੁਹਾਨੂੰ ਅਪਡੇਟ ਦਿਖਾਉਣੀ ਸੀ ਵੀ ਉੱਥੇ ਕੀ ਹਾਲਾਤ ਬਣ ਗਏ ਅੱਜ। ਹਾਂ, ਆਹ ਝੋਨੇ ਦੀ ਫਸਲ ਖਤਮ ਹੋ ਗਈ ਬਿਲਕੁਲ ਜਮਾਂ। ਤੇ ਤੁਹਾਨੂੰ ਉਹ ਟਰੈਕਟਰਾਂ ਨਾਲ ਦਿਖਾਉਣੇ ਜਾ ਕੇ ਉਧਰ। ਹਾਂ, ਇੱਧਰਲੇ ਆਹ ਨਾਲ ਹੀ ਹੈ ਪਿੰਡ, ਇਹ ਮੱਲੇ ਕਾ, ਇੱਧਰ ਨੇਜਾ ਡੇਲਾ ਹੈਗਾ, ਇਹ ਇਕੱਠੇ ਇਕੱਠੇ ਕੋਲੇ ਕੋਲੇ ਹੀ ਹੈਗੇ। ਤੇ ਤੁਹਾਨੂੰ ਇਹ ਦਿਖਾਉਣੇ ਹੈਗੇ, ਨਾਲੀ ਕਾਫੀ ਉਤਰ ਗਈ ਹੈ, ਘੱਟੋ ਘੱਟ 4-4 ਫੁੱਟ ਉਤਰ ਗਈ ਹੈ ਨਾਲੀ। 4 ਫੁੱਟ ਲੇਵਲ ਪਾਣੀ ਦਾ ਨੀਵਾਂ ਵਗ ਗਿਆ ਭਾਈ ਇੱਥੋਂ। ਤੇ ਪਾਣੀ ਦੀ ਰਫ਼ਤਾਰ ਪੂਰੀ ਤੇਜ਼ ਹੈ ਹਜੇ, ਇਸ ਕਰਕੇ ਆ ਬੰਨਾ ਦੁਬਾਰੇ ਬੰਦ ਕਰਤਾ ਸੀ। ਕਿੱਦੇ ਹੋਰ ਵਹਿ ਗਈ 3 ਫੁੱਟ, ਤਾਂ ਇਹ ਇੱਥੋਂ ਖਾਈ ਪਾ ਕੇ ਵੀਰ ਨਾਲੀ ਦਾ ਪਾਣੀ ਨਾਲੀ 'ਚ ਹੀ ਪਾ ਦੇਣਗੇ, ਕਿਹੜਾ ਪਿੱਛੋਂ ਪਨਿਆਰੀ ਤੋਂ ਆਇਆ ਸੀ ਭਾਈ। ਹਾਂਜੀ ਦੋਸਤੋ, ਇੱਧਰ ਪਿੰਡ ਮੱਲੇ ਵਾਲਾ ਤੇ ਇੱਧਰ ਪਿੱਛੇ ਨੇਜਾ ਡੇਲਾ, ਤੇ ਆਪਾਂ ਖੜ੍ਹੇ ਸੀ ਭਾਈ ਪੁਲ ਦੇ ਉੱਤੇ। ਆ ਦੇਖੋ ਭਾਈ, ਤੇ ਪਾਣੀ ਦੀ ਰਫ਼ਤਾਰ ਦੇਖੋ, ਪਾਣੀ ਹਜੇ ਵੀ ਭਮੀਰੀਆਂ ਖਾਂਦਾ ਭਾਈ। ਉੱਤਰ ਗਿਆ ਖਾਰਾ, 4-4 5-5 ਫੁੱਟ ਉੱਤਰ ਗਿਆ ਖਾਰਾ ਤੇ ਭਮੀਰੀਆਂ ਖਾਂਦਾ ਹੈਗਾ ਇਹ ਮੇਨ ਪੁਲ ਮੱਲੇ ਵਾਲਾ। ਤੇ ਉਹ ਸਾਹਮਣੇ ਕਿੱਥੇ ਟਰੈਕਟਰ ਖੜ੍ਹੇ ਆ ਨਾ, ਇਹ ਇੱਥੇ ਹੀ ਖੜ੍ਹੇ ਆ ਜੰਗਲ ਜਿਹੇ 'ਚ, ਇੱਥੇ ਜੀ ਉਹ ਖੜ੍ਹੇ ਵੀਰ। ਤੇ ਆਪਾਂ ਉਹਨਾਂ ਕੋਲੇ ਚੱਲ ਕੇ ਆਉਣੇ, ਤੁਹਾਨੂੰ ਦਿਖਾਉਣੇ ਆ। ਤੇ ਜੇ ਉੱਥੋਂ ਦੀ ਰਸਤਾ ਹੋਇਆ, ਉਹ ਵੀਰਾਂ ਦੇ ਸੀ ਸਫੈਦਿਆਂ ਕੋਲੇ ਰਸਤਾ ਖਰਾਬ ਆ ਵੀ ਉੱਥੋਂ ਜਾਈਦਾ ਨਹੀਂ, ਉਹ ਪਤਾ ਨਹੀਂ ਕਿੱਥੋਂ ਦੀ ਗਏ। ਪੁੱਛਦੇ ਆ, ਹੋ ਸਕਦਾ ਪਾਣੀ ਦੇ ਵਿੱਚ ਦੀ ਗਏ ਹੋਣ। ਤੇ ਪਾਣੀ ਵੀਰਾਂ ਨੇ ਬਈ ਕੰਮ ਝੋਨੇ ਵਾਲਾ, ਇਹ ਪਾਈਪ ਲਾਈਨਾਂ ਦੂਰ ਜਾਂਦੀਆਂ ਤਾਂ ਚਲਾ ਲਿਆ, ਆਪਾਂ ਦਿਖਾਉਣੇ ਆ ਤੁਹਾਨੂੰ ਵੀਰਾਂ ਨਾਲ ਉੱਥੇ। ਹਾਂਜੀ ਦੋਸਤੋ, ਆਪਾਂ ਤੁਹਾਨੂੰ ਦੱਸਿਆ ਸੀ ਨਾ, ਉਹ ਤਿੰਨ ਟਰੈਕਟਰ ਤੇ ਅੱਠ ਮੋਟਰਾਂ ਤੇ ਕਿੰਨੇ ਟਰਾਂਸਫਾਰਮ ਆ, ਉਹ ਆਹ ਟਰੈਕਟਰ ਨੇ ਭਾਈ। ਆਹ ਟਰੈਕਟਰ ਵਿੱਚ ਘਿਰ ਗਏ ਸੀ, ਜੇ ਨਾਲੀ ਦਾ ਵਹਾਅ ਹੋਰ ਤੇਜ਼ ਹੁੰਦਾ ਤਾਂ ਨਾਲੀ ਇਹਨਾਂ ਨੂੰ ਵਿੱਚ ਲੈ ਜਾਂਦੀ। ਤੇ ਪਰਮਾਤਮਾ ਨੇ ਰੱਖ ਲਏ ਖੈਰ, ਵੀਰਾਂ ਦਾ ਬਚ ਗਿਆ, ਖੈਰ ਸੁੱਖ ਨਾਲ ਚੰਗੀ ਗੱਲ ਹੋ ਗਈ ਤੇ ਨਹੀਂ ਵਿੱਚ ਲੈ ਕੇ ਗਈ, ਹੈ ਨਾ। ਤੇ ਆਹ ਦੇਖੋ ਵਿਚਾਰਿਆਂ ਦੀਆਂ ਮੋਟਰਾਂ ਮਾਟਰਾਂ, ਨਹੀਂ ਇੱਥੇ ਹੀ ਰਹਿ ਜਾਂਦਾ ਇਹ ਜੁਗਾੜ। ਆਹ ਤਿੰਨ ਟਰੈਕਟਰ ਸੀਗੇ ਯਾਰ, ਹਾਰ ਕੇ ਇਹਨਾਂ ਨੂੰ ਛੱਡ ਕੇ ਜਾਣਾ ਪਿਆ ਤੇ ਕਿੰਨੀਆਂ ਮੋਟਰਾਂ ਇੱਥੇ। ਤੇ ਆਹ ਨੁਕਸਾਨ ਇੱਧਰ ਕਾਫੀ ਹੋ ਗਿਆ। ਆਹ ਦੇਖੋ ਪਾਣੀ ਦੇਖੋ, ਤੁਹਾਨੂੰ ਉੱਦੇ ਵੀ ਦੱਸਿਆ ਸੀ ਨਾ ਵੀ ਇੱਥੋਂ ਦੀ ਵਗਿਆ ਹੋਇਆ ਹੈ।
ਆਹ ਦੇ ਆਹ ਜੁਗਾੜ ਕਿਵੇਂ ਰਹਿ ਗਿਆ ਤਾਂ। ਆਹ ਦੇ ਆਹ ਕਿਹੜੇ ਵਿਚਾਰਿਆਂ ਵੀਰਾਂ ਦਾ, ਉਹ ਦੇਖ ਉੱਤੇ ਜਨਰੇਟਰ ਵੀ ਇੱਕ, ਉਹਦੇ ਤੁਹਾਨੂੰ ਦੱਸਿਆ ਸੀ ਨਾ। ਆਹ ਸਾਰਾ ਸਮਾਨ ਤਾਂ ਰਹਿ ਗਿਆ ਯਾਰ, ਉਹ ਵਿੱਚ ਡੁੱਬ ਗਿਆ, ਉਹ ਦੇਖ। ਆਹ ਕਦੋਂ ਵੀ ਡਿੱਗ ਸਕਦਾ ਖੰਭਾ, ਆਹ ਦੇਖ ਆਹ। ਆਹ ਕਿੱਡਾ ਵੱਡਾ ਨੁਕਸਾਨ ਹੋ ਗਿਆ। ਤੇ ਆਹ ਪਾਣੀ ਨੇ ਦੇਖ ਕਿੱਡਾ ਵੱਡਾ ਘਾਰਾ ਪਾਇਆ ਇੱਥੋਂ ਦੀ। ਹੋ ਸਕਦਾ ਇਹਦੇ ਵਿੱਚ ਆਹ ਲਾਈਟ ਹੋਵੇ ਤਾਰਾਂ 'ਚ, ਤਾਂ ਮੋਟਰਾਂ ਚੱਲੀ ਜਾਂਦੀਆਂ ਹੈਗੀਆਂ। ਇੱਧਰ ਪਾਣੀ ਦਾ ਵਹਾਅ ਦੇਖ, ਹਜੇ ਵੀ ਮਾੜਾ ਮਾੜਾ ਰਿਸਕੀ ਜਾਂਦਾ ਪਾਣੀ ਨੇ, ਦੇਖ ਕਿੱਡਾ ਵੱਡਾ ਘਾਰਾ ਪਾਇਆ ਉਹ ਉੱਥੋਂ ਦੀ ਆਏ। ਹੋ ਦੇਖ ਕਿੱਡਾ, ਹੋ ਵੀ ਜਨਰੇਟਰ ਖੜਾ ਭਾਈ, ਉਹ ਪਰਲੇ ਪਾਸੇ ਵੀ ਚੱਲੀ ਜਾਂਦਾ ਇੱਕ, ਤੇ ਪਰਾਂ ਦਾ ਖੈਰ ਮੋਟਰ ਆ, ਜਨਰੇਟਰ ਹੈਗਾ ਆਹਾ ਟਾਪੇ ਜਿਹਾ। ਤੇ ਆ ਵੀਰਾਂ ਦਾ ਨੁਕਸਾਨ ਬਹੁਤ ਵੱਡਾ ਹੋ ਗਿਆ ਯਾਰ। ਆਹ ਟਰੈਕ ਟੱਪੇ ਸਾਰੇ ਵਿੱਚ ਰਹਿ ਗਏ ਸੀ। ਜੇ ਨਾਲੀ ਦਾ ਵਹਾਅ ਹੋਰ ਹੁੰਦਾ, ਆਹ ਸਾਰਾ ਮਿੱਟੀ ਮੁੱਟੀ ਵਾਲਾ ਹੋ ਸਕਦਾ ਇਹ ਵਿੱਚੇ ਲੈ ਜਾਂਦੀ ਵਹਾ ਕੇ। ਤੇ ਆਹ ਹੁਣ ਵੀਰਾਂ ਨੇ ਆਖਦੇ ਆਸ਼ੇ ਦਾ ਇੰਜਣ ਪਿਆ, ਕਰਨਾ ਪੈਂਦਾ ਭਰਾਵਾ, ਕੀ ਕਰਨ ਵਿਚਾਰੇ, ਖਰਚਾ ਹੋਈ ਜਾਂਦਾ, ਤੇਲ ਮੱਚੀ ਜਾਂਦਾ ਰੋਜ਼ ਨਾ। ਨਾ ਇੰਨਾ ਪਾਣੀ ਫਿਰਦਾ, ਫਿਰ ਵੀ ਪਾਣੀ ਚੱਕ ਕੇ ਝੋਨਿਆਂ ਨੂੰ ਲਾਉਣਾ ਪੈਂਦਾ ਹੈ, ਕਿਉਂਕਿ ਇੱਥੋਂ ਪਾਈਪ ਲਾਈਨਾਂ ਹੋ ਸਕਦਾ ਦੂਰ ਜਾਂਦੀਆਂ ਹੈਗੀਆਂ ਇਹ। ਬਹੁਤ ਵੱਡਾ ਨੁਕਸਾਨ ਹੋਇਆ, ਫਸਲ ਦਾ ਤਾਂ ਹੋਇਆ ਹੀ ਹੋਇਆ ਹੈਗਾ। ਤੇ ਹੋ ਸਕਦਾ ਆ ਇਹਦੀ ਗੱਲ ਕਰਦਾ ਸੀ ਮੈਂ ਤੈਨੂੰ ਵੀ ਇੱਥੇ ਕਣਕ ਨਾ ਬੀਜੇ। ਤੁਹਾਨੂੰ ਆਹ ਪਾਣੀ ਦੀ ਗੱਲ ਕਰਦੇ ਸੀ ਭਾਈ ਆਪਾਂ ਵੀ ਇੱਥੇ ਕੀ ਪਤਾ ਹੈ, ਇਹ ਪਾਣੀ ਮੈਨੂੰ ਤਾਂ ਐਂ ਲੱਗਦਾ ਉਦੋਂ ਨੂੰ ਸੁੱਕਣਾ ਹੀ ਨਹੀਂ ਯਾਰ। ਇਹਦਾ ਘੱਟੋ ਘੱਟ 4-4, 5-5 ਫੁੱਟ ਪਾਣੀ ਖੜਾ ਇਹਦੇ ਵਿੱਚ। ਇਹ ਪਾਣੀ ਨਹੀਂ ਸੁੱਕਣਾ, ਕਣਕ ਫਿਰ ਕਿੱਥੋਂ ਹੋ ਜੂਗੀ? ਝੋਨੇ ਦੀ ਫਸਲ ਤਾਂ ਗਈ ਗਈ ਹੈ, ਤਾਂ ਹੋਣੀ ਕਣਕ ਵੀ ਨਹੀਂ ਦਿੰਦੀ ਮੈਨੂੰ। ਨਾਲੀ ਇੰਨੀ ਚੜ੍ਹ ਗਈ ਸੀ, ਆਹ ਦੇਖ ਲੈ ਦੇਖੀ ਪਾਣੀ ਕਿੰਨਾ ਨੀਵਾਂ, ਇੱਥੋਂ ਘੱਟੋ ਘੱਟ 4 ਫੁੱਟ ਨੀਵਾਂ ਹੈ ਪਾਣੀ, ਹੈ ਨਾ। ਤੇ ਆਹ ਬੰਨਾ ਇੱਥੋਂ ਦੀ ਵੀ ਵਗਿਆ ਹੋਇਆ ਉਹ ਪਾਣੀ ਦੇਖ, ਇੱਥੋਂ ਦੀ ਆਹ ਰੰਦ ਪਾਏ ਹੋਏ ਆ ਖੱਬਲ ਉੱਤੋਂ ਦੀ, ਕਿਉਂਕਿ ਅੱਖਾਂ ਨਾਲ ਉਵੇਂ ਸਾਫ਼ ਦੀਂਹਦਾ, ਮੋਬਾਈਲ ਨਾਲ ਹੋ ਸਕਦਾ ਕੈਚ ਨਾ ਕਰਦੀ ਹੋਵੇ। ਆਹ ਫੂਸ ਜਿਹਾ ਕਿਵੇਂ ਆ ਵਹਾ ਕਰ ਰੱਖਿਆ ਨਾ, ਇਹ ਇੱਥੋਂ ਦੀ ਚੱਲਿਆ ਹੋਇਆ ਪਾਣੀ ਹੈ। ਤੇ ਕਿੱਥੋਂ ਜ਼ਿਆਦਾ ਚੱਲੀ ਜਾਂਦਾ, ਉੱਥੋਂ ਦੀ ਮਿੱਟੀ ਪੱਟ ਕੇ ਲੈ ਜਾਂਦਾ, ਕਿਵੇਂ ਆਹ ਹੈ। ਆਹ ਇੱਥੋਂ ਦੀ ਵੀ ਟੁੱਟਣ ਦੀ ਪੂਰੀ ਪੂਰੀ ਪਾਣੀ ਨੇ ਆਪਦੀ ਸ਼ਕਤੀ ਦਿਖਾਉਂਦਾ ਸੀ ਇੱਥੋਂ ਦੀ। ਆਹ ਦੇਖ, ਆਹ ਘਾਰਾ ਤਾਂ ਪਾਈ ਦਿੱਤਾ ਸੀ ਨਾ ਇੰਨਾ, ਤੇ ਆਹ ਇੰਨਾ ਕੁ ਰਹਿ ਗਿਆ ਸੀ ਬਸ ਆਹ। ਆਹ ਦੇਖ, ਇੱਥੋਂ ਦੀ ਵਗਿਆ ਹੋਇਆ ਪਾਣੀ, ਇੰਨਾ ਸੀਗਾ ਪਾਣੀ ਭਾਈ ਇਹਦੇ ਵਿੱਚ। ਤੇ ਆਹ ਵੀਰਾਂ ਦੇ ਮੋਟਰਸਾਈਕਲ ਉਹਨਾਂ ਦੇ ਖੜੇ, ਉਹ ਗਾਂਹ ਮੋਟਰਾਂ ਹੀ ਲੋਡ ਕਰੀ ਜਾਂਦੇ ਉੱਥੇ ਗਾਹਾਂ। ਹੋ ਜਾਂਦੇ ਤੁਰੇ, ਉਹ ਹੋ ਜਾਂਦੇ। ਇੱਥੇ ਕੋਈ ਪੁਰਾਣੀ ਪਹੀ ਆ, ਤੇ ਪਹੀ ਦੀ ਸੇਧ ਜਿਹੀ ਲੈ ਕੇ ਨਾ ਉਹ ਤੁਰੇ ਜਾਂਦੇ ਹੈਗੇ। ਆਹ ਪਹੀ ਆ ਇੱਥੋਂ ਦੀ ਐ। ਤਾਂ ਹਾਂਜੀ ਦੋਸਤੋ, ਇੰਨਾ ਕੁ ਸੀਗਾ ਅਪਡੇਟ ਇਹਦਾ ਭਾਈ। ਨਾਲੀ ਊਂ ਖੈਰ ਉੱਤਰ ਗਈ, ਖੈਰ ਸੁੱਖ ਹੈਗੀ ਹੁਣ। ਕਿੰਨਾ ਨੁਕਸਾਨ ਉਹਨੇ ਕਰਨਾ ਸੀ ਕਰਤਾ। ਤਾਂ ਫਿਰ ਮਿਲਦੇ ਹਾਂ ਕਿਸੇ ਨਵੇਂ ਅਪਡੇਟ ਦੇ ਨਾਲ, ਨਵੇਂ ਬਲੌਗ ਦੇ ਵਿੱਚ। ਨਵੇਂ ਭਰਾ ਜੁੜਦੇ ਆ, ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ, ਚੰਗਾ ਲੱਗਦਾ ਭਾਈ। ਤਾਂ ਜਿਉਂਦੇ ਰਹੋ, ਵਸਦੇ ਰਹੋ, ਰੱਬ ਰਾਖਾ।